ਕਾਰਪੋਰੇਸ਼ਨ hoshiarpur corporation hoshiarpur corporation mayor Chhinda ji mayor Chhinda ji.
ਸਮੱਸਿਆ ਕੀ ਹੈ?
ਸਮੱਸਿਆ ਭਾਈ ਸਾਹਿਬ ਇਹ ਹੈਗੀ ਹੈ ਕਿ ਅਸੀਂ ਸ਼ਕਤੀ ਨਗਰ ਅ, ਗਲੀ ਨੰਬਰ ਚਾਰ, ਤਿੰਨ ਔਰ ਦੋ ਦੇ ਨਿਵਾਸੀ ਇੱਥੇ ਇਕੱਠੇ ਹੋਏ ਹਾਂ। ਪਿਛਲੇ ਕਿੰਨੇ ਦੇਰ ਤੋਂ ਅਸੀਂ ਕਾਰਪੋਰੇਸ਼ਨ 'ਚ ਚੱਕਰ ਮਾਰ-ਮਾਰ ਕੇ, ਆ ਬੀਬੀਆਂ ਸਾਹਮਣੇ ਖੜੀਆਂ, ਇਹਨਾਂ ਦੇ ਛੇ ਚੱਕਰ ਸਾਡੀ ਜਿੱਥੇ ਮੇਅਰ ਸਾਹਿਬ ਨਾਲ ਵੀ ਗੱਲ ਹੋਈ ਹੈ, ਅ, ਕਮਿਸ਼ਨਰ ਸਾਹਿਬ ਨਾਲ ਵੀ ਗੱਲ ਹੋਈ ਹੈ, ਕੋਈ ਸਾਡੀ ਸੁਣਵਾਈ ਨਹੀਂ ਹੁੰਦੀ। ਪਾਣੀ ਦਿਖਾਓ, ਪਾਣੀ ਦਿਓ। ਆ ਤੁਸੀਂ ਭਾਈ ਸਾਹਿਬ ਆਪ ਖੋਲ ਕੇ ਦੇਖੋ ਪਹਿਲਾਂ ਪਾਣੀ ਕਿੰਨਾ ਗੰਦਾ, ਜਰਾ ਕਿ ਦੇਖਿਓ ਇਹਦੀ ਸਮੈਲ ਕਿੱਦਾਂ ਦੀ ਹੈ। ਇਹ ਪਾਣੀ ਆ ਰਿਹਾ ਐਦਾਂ ਦਾ ਸੜਿਆ ਆ, ਸਭ ਬਿਮਾਰ ਘਰਾਂ ਘਰਾਂ 'ਚ ਪਏ ਹੋਏ, ਹਰ ਘਰ 'ਚ ਗਲੂਕੋਸ ਲੱਗਾ ਆ। ਔਰ ਤੁਸੀਂ ਯਕੀਨ ਮੰਨਿਓ, ਆਦਮੀ ਲੋਕ ਕਿੰਨੀ ਕੁ ਛੁੱਟੀ ਕੰਮ ਤੋਂ ਕਰਨ, ਲੇਡੀਜ਼ ਕਿਹੜੀ ਕਿਹੜੀ ਚੀਜ਼ ਹੈ ਜਿਹੜਾ ਤੁਸੀਂ ਬਿਨਾਂ ਪਾਣੀ ਤੋਂ ਕਰ ਸਕਦੇ ਆ? ਭਾਂਡੇ ਮਾਂਜਣ ਤੋਂ, ਕੱਪੜੇ ਧੋਣ ਤੋਂ, ਈਵਨ ਕੱਪੜੇ ਦੇ ਉੱਤੇ ਕੱਪੜੇ ਏਦਾਂ ਪਏ ਰਹੇ ਨੇ, ਇੰਨੀ ਗੰਦੀ ਸਮੈਲ ਆਂਦੀ, ਬੰਦਾ ਪਾਣ ਜੋਗਾ ਨਹੀਂ ਉਹਨਾਂ ਕੱਪੜਿਆਂ ਨੂੰ। ਨਿੱਕੇ ਨਿੱਕੇ ਬੱਚੇ ਆ, ਸਿਆਣੇ ਆ, ਬਿਮਾਰੀ ਨਾਲ ਘਰ ਘਰ 'ਚ ਬੁਰਾ ਹਾਲ। ਆਓ ਤੁਹਾਨੂੰ ਮੈਂ ਦਿਖਾਵਾਂ, ਟੈਂਕਰ ਭੇਜ ਦਿੰਦੇ ਆ ਇੱਥੇ, ਬਿਲਕੁਲ ਗਲਿਆ ਟੈਂਕਰ ਹੈ, ਬਿਲਕੁਲ ਜੰਗਾਲ ਦਾ ਭਰਿਆ ਆ।
ਇਹ ਜਿਹੜੀ ਪਟਾਈ ਹੋਈ ਹੈਗੀ, ਇਹ ਕਦ ਲਈ ਪਟਾਈ ਕੀਤੀ?
ਇਹ ਅਸੀਂ ਇੱਥੇ ਐਪਲੀਕੇਸ਼ਨ ਦਿੱਤੀ ਸੀਗੀ ਕਿ ਪਾਣੀ ਗੰਦਾ ਆਂਦਾ, ਆਂਦੇ ਆ ਪਾਣੀ ਰਾਤ ਨੂੰ ਆ ਸਾਰਾ ਪੱਟਿਆ ਪੁੱਟਿਆ, ਅੱਧੀ ਕੁ ਰਾਤ ਨੂੰ ਆ ਕੇ ਜੋੜ ਕੇ ਚਲ ਗਏ। ਕਈਆਂ ਦੇ ਕਨੈਕਸ਼ਨ ਜੁੜੇ, ਕਈਆਂ ਦੇ ਜੁੜੇ ਵੀ ਨਹੀਂ।
ਉਦੋਂ ਦੀ ਸਮੱਸਿਆ ਆ ਰਹੀ ਹੈ?
ਨਹੀਂ, ਸਮੱਸਿਆ ਆ ਰਹੀ ਪਿਛਲੇ ਪੰਜ ਸਾਲ ਤੋਂ, ਪੰਜ ਛੇ ਸਾਲ ਤੋਂ, ਜਦੋਂ ਇੱਥੇ ਬਾਹਰ ਮੇਨ ਰੋਡ ਪੱਟੀ ਸੀ ਨਾ, ਇਹ ਉਦੋਂ ਦੀ ਸਮੱਸਿਆ ਸਾਡੀ ਹੱਲ ਨਹੀਂ ਹੋਈ। ਅਸੀਂ ਕਾਰਪੋਰੇਸ਼ਨ 'ਚ ਚੱਕਰ ਮਾਰ-ਮਾਰ ਕੇ ਥੱਕ ਗਏ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਔਰ ਇਸ ਮੁਹੱਲੇ ਦੇ ਵਿੱਚ ਬੁਰਾ ਹਾਲ ਆ ਸਾਰਿਆਂ ਦਾ।
ਅੱਜ ਵੀ ਤੁਸੀਂ ਗਏ ਸੀ?
ਅੱਜ ਵੀ ਅਸੀਂ ਗਏ ਸੀ, ਨਾ ਮੇਅਰ ਸਾਹਿਬ ਮਿਲੇ, ਜਦ ਕਿ ਉਹਨਾਂ ਨੂੰ ਪਤਾ ਸੀ ਅਸੀਂ ਆਣਾ ਆ, ਤੇ ਨਾ ਸਾਡੀ ਉੱਥੇ ਕਮਿਸ਼ਨਰ ਸਾਹਿਬ ਮੈਡਮ ਨਾਲ ਅੱਜ ਗੱਲ ਹੋ ਪਾਈ। ਅਸੀਂ ਇਹ ਸਾਰੇ ਮਹੱਲੇ ਦੇ ਆ ਦੇਖੋ ਸਾਈਨ ਕਰਾਏ ਆ ਔਰ ਸਾ- ਅਸੀਂ ਸਾਰੀਆਂ ਐਪਲੀਕੇਸ਼ਨਾਂ ਲਿਖੀਆਂ ਔਰ ਅਸੀਂ ਅੱਜ ਤੱਕ ਕੋਈ ਪੰਜ ਛੇ ਵਾਰ ਜਾ ਕੇ ਆ ਪਿਛਲੇ ਦਿਨਾਂ 'ਚ ਹੀ ਜਿਹੜੀਆਂ ਸਾਲਾਂ ਪੁਰਾਣੀ ਐਪਲੀਕੇਸ਼ਨ ਆ, ਉਹਨੂੰ ਤਾਂ ਤੁਸੀਂ ਛੱਡੇ ਹੀ ਦਿਓ, ਮੈਨੂੰ ਤਾਂ ਲੱਗਦਾ ਉਹ ਏਦਾਂ ਦੇਖਦੇ ਆ, ਚੱਕ ਕੇ ਨਾਲੇ ਹੀ ਸਿੱਟ ਦਿੰਦੇ ਆ। ਕੋਈ ਕਾਰਵਾਈ ਨਹੀਂ ਹੋ ਰਹੀ, ਬਸ ਮੂੰਹ ਸਾਫ਼ ਕਰਨ ਨੂੰ, ਸਾਡਾ ਮੂੰਹ ਬੰਦ ਕਰਨ ਨੂੰ ਤੀ ਇੱਕ ਦਿਨ ਬੰਦੇ ਭੇਜ ਦਿੰਦੇ, ਕਦੀ ਇੱਥੋਂ ਪੱਟ, ਕਦੀ ਉੱਥੋਂ ਪੱਟ, ਆ ਟੈਂਕਰ ਖੜਾ ਕਰਤਾ, ਟੈਂਕਰ ਦਾ ਬੁਰਾ ਹਾਲ ਆ।
ਤੇ ਅਗਰ ਇਹ ਸਮੱਸਿਆ ਹੱਲ ਨਾ ਹੋਈ, ਫਿਰ ਅਗਲਾ ਸਟੈਪ?
ਅਗਲਾ ਸਟੈਪ ਤੁਸੀਂ ਦੇਖ ਲਓ, ਅਸੀਂ ਉਹਨਾਂ ਨੂੰ ਕੱਲ ਮਿਲਣਾ। ਜੇ ਸਾਡੀ ਕੱਲ ਤੱਕ ਸੁਣਵਾਈ ਜਾਂ ਸਾਨੂੰ ਟਾਈਮ ਨਹੀਂ ਦਿੱਤਾ ਜਾਂ ਸਾਡੇ ਨਾਲ ਟਾਈਮ ਦੇ ਕੇ ਮੁਲਾਕਾਤ ਨਹੀਂ ਕੀਤੀ, ਫਿਰ ਅਸੀਂ ਡੀਸੀ ਸਾਹਿਬ ਨੂੰ ਇੱਕ ਵਿਗਿਆਪਨ ਦੇਣਾ ਔਰ ਜਿਸ ਦਿਨ ਅਸੀਂ ਡੀਸੀ ਸਾਹਿਬ ਕੋਲ ਜਾਣਾ, ਉਸ ਦਿਨ ਸਾਡੇ ਘਰ ਦੇ ਜੈਂਟਸ ਵੀ ਨਾਲ ਜਾਣਗੇ। ਫਿਰ ਅਸੀਂ ਆਹ ਰੋਡ ਜਾਮ ਕਰ ਦੇਣੀ ਹੈ ਇੱਥੋਂ ਔਰ ਜਾਮ ਵੀ ਏਦਾਂ ਕਰਨੀ ਕਿ ਪਰੇ ਪ੍ਰਭੂ ਜੀ ਵਾਲੇ ਮੰਦਿਰ ਵੱਲੋਂ ਵੀ ਅਸੀਂ ਟ੍ਰੈਫਿਕ ਨਹੀਂ ਲੰਘਣ ਦੇਣਾ। ਅੱਧੇ ਬੰਦੇ ਇੱਧਰ ਬੈਠੋਗੇ, ਅੱਧੇ ਉੱਧਰ ਬੈਠੋਗੇ। ਸੁਣਵਾਈ ਨਹੀਂ ਹੋ ਰਹੀ, ਪੰਜ ਛੇ ਸਾਲ ਹੋਣ ਤੇ ਆ ਗਏ ਆ। ਤੁਸੀਂ ਲੇਡੀਜ਼ ਦੀ ਪੁੱਛੋ ਤਾਂ ਸਹੀ ਇਹਨਾਂ ਦੇ।
ਅਸੀਂ ਇਹ ਕਹਿੰਦੇ ਆ ਵੀ ਸਾਡੇ ਸਮੱਸਿਆ ਹੱਲ ਹੋਵੇ। ਜਿਹੜਾ ਪਾਣੀ ਆ ਗੰਦਾ ਜਾਏ, ਹੱਲ ਬਾਲਟੀ ਭਰੀ ਪਈ, ਜਾ ਕੇ ਦੇਖੋ ਉਹਦੇ ਵਿੱਚ ਉਹਦਾ ਹੀ ਚਿੱਕੜ ਵਾ, ਬੋ ਆਉਂਦੀ ਆ, ਪੀਣੇ ਨੂੰ ਚਿੱਤ ਨਹੀਂ ਕਰਦਾ, ਬਿਮਾਰ ਹੋ ਗਏ, ਅੱਖਾਂ ਤੋਂ ਵੀ ਅੰਨੇ ਹੋ ਗਏ ਅਸੀਂ।
ਕਿੰਨੀ ਦੇਰ ਹੋ ਗਈ ਆ?
ਇੰਨੀ ਦੇਰ ਆ, ਤਿੰਨ ਚਾਰ ਸਾਲ ਹੋ ਗਏ ਬਥੇਰਾ ਅਸੀਂ ਜਾ ਜਾ ਕੇ ਕਮੇਟੀ ਦੇ ਵਿੱਚ ਸਭ ਕੁਛ ਕੀਤਾ, ਸਾਡੀ ਕੋਈ ਸੁਣਾਈ ਨਹੀਂ।
ਹਾਂਜੀ।
ਹਾਂਜੀ ਜੀ, ਸਾਡੇ ਵੀ ਅੱਧੇ ਆ, ਸਾਰੇ ਬੱਚੇ ਪਰ ਬਿਮਾਰ ਆ ਪਏ ਆ ਸਾਰੇ। ਸਾਡੇ ਪਾਣੀ ਵੀ ਘਰ 'ਚ ਇੰਨਾ ਖਰਾਬ ਆ ਰਿਹਾ ਆ, ਪੁੱਛੋ ਕੁਛ ਨਾ ਤੁਸੀਂ।
ਹਾਂਜੀ।
ਹਾਂਜੀ, ਤਿੰਨ ਸਾਲ ਹੋ ਗਏ ਗੰਦਾ ਪਾਣੀ ਆਂਦਾ ਪਿਆ। ਨਹਾਉਣ ਦਾ ਇੱਕ ਸਾਈਡ, ਪੀਣ ਨੂੰ ਨੀ ਦਿਲ ਕਰਦਾ, ਕੱਪੜੇ ਧੋ ਉਹ ਨਹੀਂ ਧੋਣ ਨੂੰ ਦਿਲ ਕਰਦਾ, ਇਦਾਂ ਦਾ ਗੰਦਾ ਪਾਣੀ ਹੈ।
ਚਲੋ।